ਮੁੱਲ ਹੈਗਾ ਜੀ ਉਹ ਅਠਾਰਾਂ ਹਜ਼ਾਰ ਹੈ ਜੀ।
ਅਠਾਰਾਂ ਹਜ਼ਾਰ ਮੁੱਲ, ਅੱਠ ਲੀਟਰ ਦੁੱਧ ਆ,
ਹਾਂਜੀ, ਅੱਠ ਲੀਟਰ ਦੁੱਧ ਹੈ ਜੀ, ਮੌਕੇ ਤੇ ਮਾਨਤਾਨ ਉਹ ਹੋ ਜਾਊਗਾ ਜੀ।
ਮਾਣ ਤਾਣ ਹੋਰ ਵੀ ਹੋ।
ਇਹਦਾ ਬੱਤੀ ਲੀਟਰ ਦਾ ਸੱਜਰ ਦਾ ਰਿਕਾਰਡ ਹੈ,
ਅੱਛਾ, ਸੱਜਰ ਦਾ ਬੱਤੀ ਲੀਟਰ ਦੁੱਧ ਕੱਢਿਆ ਵਾ।
ਕੱਢਿਆ ਹੋਇਆ। ਹਾਂਜੀ, ਇੱਕ ਮਹੀਨਾ ਸੱਤ ਅੱਠ ਦਿਨ ਟੀਕਾ ਭਰਾਈ ਨੂੰ ਹੋਇਆ, ਪਰ ਆਪਾਂ ਖਾਲੀ ਕਹਿ ਕੇ ਦੇਵਾਂਗੇ। ਇੱਕ ਨੰਬਰ,
ਠੀਕ ਆ,
ਨਿਆਣਾ ਪਾਓ ਚਾਹੇ ਨਾ ਪਾਓ, ਬੰਦਾ ਚਾਹੇ ਬੁੜੀ ਚਾਹੇ, ਕੋਈ ਚੱਕਰ ਨਹੀਂ।
ਠੀਕ ਹੈ। ਉਹ ਦੰਦਾਂ 'ਚ ਹੋਊਗੀ ਕਿਵੇਂ?
ਦੰਦ ਆਪਾਂ ਚੈੱਕ
ਦੰਦ ਕਾਠ ਵੀ ਵਧੀਆ ਹੈਗਾ ਤੇ ਥਣ ਲੇਵੇ ਦੀ ਵੀ ਸਾਫ ਸੁਥਰੀ ਆ ਤੇ ਝਾੜ ਪਾ ਕੇ।
ਮਿਲਦੀ ਬਾਈ ਚਾਟ ਪਾ ਕੇ, ਚਾਟ ਪਾਓ ਚਾਹੇ ਨਾ ਪਾਓ, ਕੋਈ ਚੱਕਰ ਨਹੀਂ ਜੀ, ਬੰਦਾ ਚਾਹੇ ਬੁੜੀ ਚਾਹੇ।
ਹੂੰ, ਠੀਕ ਆ, ਬੱਚੇ ਦੀ ਲੋੜ ਨਹੀਂ।
ਇੱਕ ਨੰਬਰ ਠੰਡੀ ਸੀਲ ਹੈ ਜੀ। ਨਾ ਜੀ,
ਠੀਕ ਹੈ। ਬਾਕੀ ਅਡਰ ਦੇਖ ਸਕਦੇ ਹੋ, ਨਾੜਾਂ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਦਬੜੀ ਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਇਹਨੂੰ ਫਰੀਦਕੋਟ ਪੈ ਜਾਂਦਾ। ਜਿਹੜੇ ਘਰ 'ਚ ਆਪਾਂ ਵੀਡੀਓ ਬਣਾ ਰਹੇ ਹਾਂ, ਬਾਈਆਂ ਦੀ ਤਕਰੀਬਨ ਡੈਰੀ ਆ, ਦੁੱਧ ਦਾ ਕੰਮ ਆ ਤੇ ਪਸ਼ੂ ਤੁਸੀਂ ਦੇਖ ਸਕਦੇ ਹੋ ਤੇ ਨਾਲ ਨਾਲ ਥੋੜਾ ਬਹੁਤਾ ਵਪਾਰ ਦਾ ਕੰਮ ਵੀ ਕਰ ਲੈਂਦੇ ਹੈਗੇ। ਤੇ ਇਹਨਾਂ ਪਸ਼ੂਆਂ ਦੇ ਵਿੱਚੋਂ ਦੋ ਨਗ ਵਿਕਾਊ ਕਰੇ ਆ ਬਾਈ ਨੇ ਤੇ ਦੋ ਨਗ ਉਧਰ ਦੂਜੇ ਪਾਸੇ ਖੜੇ ਆ, ਦੋ ਇੱਧਰ ਆ ਗਏ, ਇੱਕ ਝੋਟੀ ਆ, ਇੱਕ ਗਾਂ ਆ ਤੇ ਦੋ ਜਰਸੀ ਗਾਵਾਂ ਉਧਰ ਦੂਜੇ ਘਰੇ ਖੜੀਆਂ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਕੁੱਲ ਚਾਰ ਲੱਖ ਵਿਕਾਊ ਆ। ਕੱਲੀ ਆਪਦੀ ਫੋਨ ਕਰ ਲਿਓ ਤੇ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ। ਰੇਟ ਵੀਡੀਓ ਦੇ ਵਿੱਚ ਹੀ ਹੋਣਗੇ, ਕੱਲੀ ਕੱਲੀ ਨੂੰ ਆਪਾਂ ਤੋੜ ਕੇ ਦਿਖਾਵਾਂਗੇ, ਕੱਲੀ ਕੱਲੀ ਦੇ ਆਪਾਂ ਡਿਟੇਲ ਲੈ ਕੇ ਦੇਵਾਂਗੇ। ਆਪਦੀ ਫੁੱਲ ਤਸੱਲੀ ਕਰਕੇ ਜਿਹੜਾ ਵੀ ਤੁਸੀਂ ਨਾਲ ਖਰੀਦਣਾ, ਆਪਦੀ ਪੂਰੀ ਫੁੱਲ ਤਸੱਲੀ ਕਰਕੇ ਇੱਥੇ ਆ ਕੇ ਫਿਰ ਤੁਸੀਂ ਸੌਦਾ। ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦਿੰਦੇ ਆ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾ ਕੇ ਫੋਲੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਨਾਮ ਮਨਪ੍ਰੀਤ ਸਿੰਘ ਹੈ ਜੀ, ਪਿੰਡ ਗੋਬਿੰਦਗੜ੍ਹ ਦਬੜੀ ਖਾਨਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ, ਜ਼ਿਲ੍ਹਾ ਫਰੀਦਕੋਟ ਬਾਈ।
ਹਾਂਜੀ, ਨੇੜੇ ਆਪਾਂ ਨੂੰ ਅੱਠ ਕਿਲੋਮੀਟਰ ਜੈਤੋ ਮੰਡੀ ਹੈ ਜੀ, ਛੇ ਛੇ ਕਿਲੋਮੀਟਰ ਬਾਜਾਖਾਨਾ ਹੈ।
ਹਾਂਜੀ, ਠੀਕ ਹੈ।
ਟੋਲ ਟੈਕਸ ਵਾਲਾ ਜੀਦਾ ਪਿੰਡ, ਉਹ ਵੀ ਯਾਨੀ ਕਿ ਤਿੰਨ ਚਾਰ ਕਿਲੋਮੀਟਰ ਹੈ।
ਤਿੰਨ ਚਾਰ ਕਿਲੋਮੀਟਰ ਉਹ ਆ, ਵਿਚਾਲੇ ਆ ਜਾਂਦਾ ਪਿੰਡ ਹਨਾ।
ਹਾਂਜੀ, ਇਹ ਵਿਚਾਲੇ ਆ ਜਾਂਦਾ ਪਿੰਡ ਜੀ। ਜੀ
ਠੀਕ ਹੈ। ਤੇ ਆਪਾਂ ਬਾਈ ਇਧਰ ਪਹਿਲੇ ਨੰਬਰ ਤੇ ਗਾਂ ਤੋਂ ਸ਼ੁਰੂ ਕਰ ਲਾਂਗੇ।
ਇਹ ਬਾਈ ਤੁਸੀਂ ਆਪ ਹੀ ਆਈਡੀਆ ਲਾ ਲਓ, ਥੋੜਾ ਜਿਹਾ ਜਰਸੀ ਦਾ ਕ੍ਰਾਸ ਹੈ ਤੇ ਸਿੰਗ ਹੈਗੇ ਆ, ਮਾਰਦੀ ਬਿਲਕੁਲ ਨਹੀਂ।
ਹਾਂਜੀ, ਠੀਕ ਆ। ਸਿੰਗ ਹੈਗੇ ਆ, ਉਹ ਜਾਣੀ ਕੋਈ ਦਿੱਕਤ ਨਹੀਂ ਹੈਗੀ ਆ, ਡਰ ਵਾਲੀ ਕੋਈ ਗੱਲ ਨਹੀਂ।
ਹਾਂਜੀ, ਸੀਲ ਠੰਡੀ ਹੈ ਜਮਾ ਇੱਕ ਨੰਬਰ। ਹਾਂਜੀ, ਦੂਜਾ ਸੂਆ ਸੂਈ ਹੋਈ ਹੈ, ਸੂਈ ਨੂੰ ਪੰਜ ਤੋਂ ਛੇ ਮਹੀਨੇ ਹੋ ਗਏ।
ਪੰਜ ਛੇ ਮਹੀਨੇ ਸੂਈ ਨੂੰ
ਹਾਂਜੀ, ਗੱਭਣ ਨਹੀਂ ਹੈਗੀ, ਖਾਲੀ ਤੋਕੜ ਹੈ ਇਹ।
ਤੋਕੜ ਮੰਨ ਕੇ ਦੇਣੀ ਆਪਾਂ, ਅੱਠ ਕਿਲੋ ਦੁੱਧ ਹੈ।
ਹਾਂਜੀ, ਅੱਠ ਕਿਲੋ ਦੁੱਧ ਹੈ, ਸੀਲ ਠੰਡੀ ਹੈ ਜਮਾ ਇੱਕ ਨੰਬਰ।
ਠੀਕ ਹੈ।
ਤੇ ਬੱਚਾ ਬੁੱਚਾ ਤਾਂ ਨਹੀਂ ਹੈਗਾ ਨਾਲ?
ਨਹੀਂ, ਬੱਚਾ ਨਹੀਂ ਹੈਗਾ ਜੀ।
ਮਿਲਦੀ ਕਿਵੇਂ ਆ?
ਮਿਲਦੀ ਬਸ ਚਾਟ ਪਾ ਕੇ ਜੀ, ਨਿਆਣਾ ਪਾ ਕੇ।
ਚਾਰ ਭਾਗ ਮਿਲਦਾ।
ਹਾਂਜੀ।
ਠੀਕ ਹੈ।
ਤੇ ਇਹਦਾ ਜਿਹੜਾ ਮੁੱਲ ਹੈਗਾ ਜੀ ਉਹ ਅਠਾਰਾਂ ਹਜ਼ਾਰ ਹੈ ਜੀ।
ਅਠਾਰਾਂ ਹਜ਼ਾਰ ਮੁੱਲ, ਅੱਠ ਲੀਟਰ ਦੁੱਧ ਆ,
ਹਾਂਜੀ, ਅੱਠ ਲੀਟਰ ਦੁੱਧ ਹੈ ਜੀ, ਮੌਕੇ ਤੇ ਮਾਨਤਾ ਉਹ ਹੋ ਜਾਊਗਾ ਜੀ।
ਮਾਣ ਤਾਣ ਹੋਰ ਵੀ ਹੋ ਜੂ।
ਹਾਂਜੀ।
ਠੀਕ ਹੈ। ਚੋਣ ਜਾਣ ਚ ਕਿਵੇਂ ਆ?
ਚੋਣ ਇੱਕ ਨੰਬਰ ਆ ਬਾਈ ਜੀ, ਸੀਲ ਠੰਡੀ ਜਮਾ,
ਠੀਕ ਹੈ। ਲਓ ਜੀ ਦੋਸਤੋ, ਪਹਿਲੇ ਨੰਬਰ ਤੇ ਆਪਾਂ ਇਹ ਜਰਸੀ ਕ੍ਰਾਸ ਦਾ ਦਿਖਾ ਰਹੇ ਹਾਂਗੇ। ਸਿੰਘ ਜ਼ਰੂਰ ਹੈਗੀ ਹੈਗੀ। ਅੱਠ ਲੀਟਰ ਦੁੱਧ ਹੈ, ਪੰਜ ਤੋਂ ਛੇ ਮਹੀਨੇ ਤਕਰੀਬਨ ਹੋ ਗਈ। ਫੈਟ ਦੀ ਫੈਟ ਵੀ ਵਧੀਆ, ਘਰੇ ਦੁੱਧ ਪੀਣ ਨੂੰ ਜਿਹਨੇ ਲੈਣੀ ਆ ਤਾਂ ਬਹੁਤ ਵਧੀਆ ਹੈਗੀ। ਇੰਨੇ ਮੁੱਲ ਦੇ ਵਿੱਚ ਕੁਝ ਮਿਲਦਾ ਨਹੀਂ। ਅਠਾਰਾਂ ਹਜ਼ਾਰ ਰੇਟ ਆ, ਬਾਕੀ ਮਾੜਾ ਮੋਟਾ ਮੌਕੇ ਤੇ ਹੋਰ ਵੀ ਮਾਣ ਤਾਣ ਹੋ ਜਾਊਗਾ।
ਥਾਨ ਲੇਵਾ ਪੂਰਾ ਸਾਫ ਸੁਥਰਾ ਜੀ।
ਚੰਗੀ ਸਮੀ ਵੀ ਆ, ਬਾਡੀ ਬਣਤਰ ਬਹੁਤ ਚੰਗੀ ਆ, ਖਾਣ ਦੇ ਵਿੱਚ ਵੀ ਚੰਗੀ ਆ, ਸਾਫ ਮੁੱਠੀ ਦੀ ਚਵਾਈ ਵਾਲੇ ਥਾਣ ਕਰਦੀ, ਮੈਂ ਤਾਂ ਜਦੋਂ ਪਸਮਾਨ ਕਰਦੀ ਹੋਣੀ ਆ। ਚੰਗੀ ਆ, ਸਾਫ ਸੁਥਰੀ ਆ ਸਾਰੇ ਪੱਖਾਂ। ਰੇਟ ਬਹੁਤ ਜ਼ਿਆਦਾ ਘੱਟ ਰੇਟ ਹੀ ਮੰਨ ਸਕਦੇ ਆਪਾਂ। ਦੁੱਧ ਪੀਣ ਨੂੰ ਵੀ ਰੱਖਣੀ ਆ ਤਾਂ ਬਹੁਤ ਵਧੀਆ। ਤੇ ਦੂਜੇ ਨੰਬਰ ਤੇ ਬਈ ਆ ਝੋਟੀ ਦੀ ਕੀ ਡਿਟੇਲ ਹੈ?
ਇਹ ਬਾਈ ਜੀ ਪਹਿਲਾ ਸੂਆ ਸੂਈ ਹੋਈ ਹੈ,
ਹਾਂਜੀ,
ਇਹਨੂੰ ਸੂਈ ਨੂੰ ਸਾਢੇ ਤਿੰਨ ਮਹੀਨੇ ਹੋ ਗਏ ਜੀ।
ਠੀਕ ਆ।
ਠੀਕ ਹੈ ਜੀ।
ਤੇ ਗੱਭਣ ਤਾਂ ਨਹੀਂ?
ਇੱਕ ਮਹੀਨਾ ਸੱਤ ਅੱਠ ਦਿਨ ਟੀਕਾ ਭਰਾਈ ਨੂੰ ਹੋਇਆ, ਪਰ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਠੀਕ ਆ, ਠੀਕ ਆ। ਭਰਾ ਨੂੰ ਯਾਨੀ ਕਿ ਇੱਕ ਮਹੀਨਾ ਸੱਤ ਅੱਠ ਦਿਨ ਹੋ ਗਏ, ਚੈੱਕ 'ਚ ਨਹੀਂ ਆਉਂਦੀ, ਆਪਾਂ ਖਾਲੀ ਕਹਿ ਕੇ ਦੇਣੀ।
ਹਾਂਜੀ, ਕਿਉਂਕਿ ਚੈੱਕ 'ਚ ਨਹੀਂ ਆਉਂਦੀ। ਹਾਂਜੀ, ਸੀਲ ਠੰਡੀ ਆ, ਇੱਕ ਨੰਬਰ। ਦੁੱਧ ਜਿਹੜਾ ਇਹਦਾ ਹਾਲੇ ਹਾਜ਼ਰ ਹੈ ਚਾਰ ਤੋਂ ਪੰਜ ਕਿਲੋ ਹੈ।
ਠੀਕ ਹੈ। ਚਾਰ ਪੰਜ ਕਿਲੋ ਦੋਨੋਂ ਟਾਈਮ।
ਹਾਂਜੀ, ਇੱਕ ਗਰਮੀ ਥੋੜੀ ਪੈਣ ਕਰਕੇ ਵੀ ਫੀਡ ਅਸੀਂ ਯੂਜ਼ ਨਹੀਂ ਕਰਦੇ ਹੁਣ, ਕੱਲੇ ਦਾਣੇ ਤੇ ਚੱਲਦੀ ਆ, ਤਾਂ ਕਰਕੇ ਹੋ ਸਕਦਾ ਵੀ ਇਹ ਦੁੱਧ ਘਟਾ ਕੇ ਕਿਲੋ ਕੁ, ਪਹਿਲਾਂ ਛੇ ਕਿਲੋ ਦੁੱਧ ਸੀਗਾ ਜੀ।
ਠੀਕ ਹੈ। ਤੇ ਪਹਿਲਾਂ ਵੱਧ ਸੀਗਾ।
ਹਾਂਜੀ, ਤੇ ਮਗਰੇ ਦੇ ਕੱਟੀ ਹੈ ਜੀ।
ਠੀਕ ਹੈ। ਮਗਰ ਕੱਟੀ ਹੈਗੀ।
ਹਾਂਜੀ, ਕੱਟੀ ਆਖਰੀ।
ਠੀਕ ਹੈ, ਆਹ ਕੱਟੀ ਹੈ ਨਾ।
ਹਾਂਜੀ,
ਠੀਕ ਹੈ। ਯਾਨੀ ਗੱਭਣ ਦਾ ਨਹੀਂ ਕਨਫਰਮ ਹੈਗਾ ਹਨਾ।
ਗੱਬਣ ਦਾ ਕਨਫਰਮ ਨਹੀਂ ਬਾਈ ਜੀ। ਹਾਂਜੀ,
ਠੀਕ ਹੈ। ਤੇ ਮੁੱਲ ਇਹਦਾ?
ਇਹਦਾ ਮੁੱਲ ਪੈਂਹਠ ਹਜ਼ਾਰ ਹੈ ਜੀ।
ਠੀਕ ਹੈ, ਇਹਦਾ ਮੁੱਲ ਪੈਂਹਠ ਹਜ਼ਾਰ।
ਹਾਂਜੀ
ਮੌਕੇ ਤੇ ਹੋ ਜੂ ਇਹਦੇ ਚੋਂ।
ਹਾਂਜੀ, ਇਹਦੇ ਚ ਹੋ ਜਾਊਗਾ ਜੀ ਮਾਨਤਾ।
ਪਹਿਲੇ ਉਸ ਡਿਟੇਲ ਇਹਦੀ ਵੀ ਆਪਾਂ ਲੈ ਲਈ ਤੇ ਟੀਕਾ ਲੱਗਿਆ ਵਾ, ਆਪਾਂ ਕਹਿ ਕੇ ਖਾਲੀ ਦੇਣਾ। ਤੇ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਸਾਫ ਸੁਥਰੀ ਹੈ। ਸਿੰਘ ਜ਼ਰੂਰ ਥੋੜ੍ਹੇ ਜਿਹੇ ਪਿੱਛੇ ਨੂੰ ਖੁੱਲੇ ਹੋ ਕੇ ਮੁੜੇ ਵੀ ਆ, ਬਾਕੀ ਚੰਗੀ ਆ, ਕੱਦ ਕਾਠ ਵੀ ਵਧੀਆ ਹੈਗਾ ਤੇ ਥਣ ਲੇਵੇ ਦੀ ਵੀ ਸਾਫ ਸੁਥਰੀ ਆ ਤੇ ਬਾਕੀ ਬਾਡੀ ਬਣਤਰ ਵੀ ਬਹੁਤ ਚੰਗੀ ਆ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਪਿੱਠ ਦੀ ਕੁਆਲਿਟੀ ਵੀ ਚੰਗੀ ਹੈ। ਥਣ ਵੀ ਬਹੁਤ ਚੰਗੇ ਆ, ਥਣਾਂ ਦੇ ਵਿੱਚ ਵਿੱਚ ਹੀ ਉਹ ਵੀ ਬਹੁਤ ਵਧੀਆ ਹੈ। ਤੇ ਮਿਲਦੀ ਬਾਈ ਫਿਰ ਕਿਵੇਂ ਆ ਵੀ?
ਮਿਲਦੀ ਬਾਈ ਚਾਟ ਪਾ ਕੇ, ਚਾਟ ਪਾਓ ਚਾਹੇ ਨਾ ਪਾਓ, ਕੋਈ ਚੱਕਰ ਨਹੀਂ ਜੀ, ਬੰਦਾ ਜੋ ਹੋਵੇ ਬੁੜੀ ਚ ਹੋਵੇ।
ਝਾੜ ਪਾ ਕੇ। ਹੂੰ, ਠੀਕ ਆ।
ਇੱਕ ਨੰਬਰ ਠੰਡੀ ਸੀਲ ਹੈ ਜੀ।
ਬੱਚੇ ਦੀ ਲੋੜ ਨਹੀਂ।
ਨਾ ਜੀ,
ਠੀਕ ਹੈ। ਉਹ ਮਿਲਦੀ ਨੂੰ ਦੋਨੇ ਟਾਈਮ ਹੀ?
ਦੋਨੇ ਟਾਈਮ ਬਾਈ ਜੀ, ਦੋਨੇ ਟਾਈਮ ਢਾਈ ਕਿਲੋ ਵੀ ਦੇ ਜਾਂਦੀ ਆ ਇੱਕ ਟਾਈਮ, ਕਦੇ ਤਿੰਨ ਵੀ ਕਰ ਜਾਂਦੀ ਆ।
ਠੀਕ ਆ,
ਚਾਰ ਬਸ ਆਪਾਂ ਕਿਲੋ ਘੱਟ ਹੀ ਦੱਸਿਆ ਜੀ, ਚਾਰ ਤੋਂ ਪੰਜ ਕਿਲੋ ਦੁੱਧ ਜੀ।
ਠੀਕ ਆ।
ਹਾਂਜੀ, ਤਸੱਲੀ ਕਰਕੇ ਆਦਾ ਪਸ਼ੂ ਖਰੀਦੇ ਜੀ ਕੋਈ ਵੀ ਬੰਦਾ।
ਇੰਨੀ ਬੰਦਾ ਤਸੱਲੀ ਕਰ ਸਕਦਾ। ਠੀਕ।
ਤੇ ਇੱਧਰ ਬਾਈ ਜਰਸੀ ਦੀ ਕੀ ਡਿਟੇਲ ਹੈਗੀ ਇਹਦੀ?
ਇਹ ਬਾਈ ਜੀ ਤੀਜਾ ਸੂਆ ਸੂਈ ਹੋਈ ਆ।
ਠੀਕ ਹੈ।
ਠੀਕ ਹੈ ਜੀ, ਇਹਨੂੰ ਸੂਈ ਨੂੰ ਹੋ ਗਈ ਪੰਜ ਤੋਂ ਛੇ ਮਹੀਨੇ।
ਪੰਜ ਤੋਂ ਛੇ ਮਹੀਨੇ ਸੂਈ ਨੂੰ ਹੋ ਗਏ।
ਹਾਂਜੀ, ਇਹਦਾ ਬੱਤੀ ਲੀਟਰ ਦਾ ਸੱਜਰ ਦਾ ਰਿਕਾਰਡ ਹੈ,
ਅੱਛਾ, ਸੱਜਰ ਦਾ ਬੱਤੀ ਲੀਟਰ ਦੁੱਧ ਕੱਢਿਆ ਵਾ।
ਕੱਢਿਆ ਹੋਇਆ ਹੈ। ਹਾਂਜੀ, ਇਸ ਟਾਈਮ ਜਿਹੜਾ ਹਾਜ਼ਰ ਹੈ ਜੀ, ਥੋੜੀ ਗਰਮੀ ਪੈਣ ਕਰਕੇ ਉਹ ਸ਼ੈੱਡ should ਕਰਨ ਵਾਲੇ ਅਸੀਂ ਹੁਣ ਪਾਏ ਆ।
ਠੀਕ ਹੈ ਜੀ।
ਪਹਿਲਾਂ ਯਾਨੀ ਕਿ ਇਹ ਦੂਸਰੇ ਸੀਗੇ, ਉਹ ਗਰਮੀ ਮਨਾਉਣ ਕਰਕੇ ਵੀ ਦੁੱਧ ਘਟ ਗਈ। ਹੁਣ ਜਿਹੜਾ ਹਾਜ਼ਰ ਦੁੱਧ ਹੈ ਇਹ ਥੱਲੇ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਹਾਜ਼ਰ ਹੈ।
ਗਰਮੀ ਦਾ ਗਿਆਰਾਂ ਬਾਰਾਂ ਲੀਟਰ ਹੁਣ ਹਾਜ਼ਰ ਹੈਗਾ।
ਹਾਂਜੀ ਹਾਂ ਜੀ, ਦੋਨੇ ਟਾਈਮ ਮਿਲਦੀ ਹੈ, ਸੀਲ ਠੰਡੀ ਇੱਕ ਨੰਬਰ।
ਠੀਕ ਹੈ, ਦੋਨਾਂ ਟਾਈਮ ਮਿਲਦੀ ਹੈ। ਠੀਕ ਹੈ।
ਨਿਆਣਾ ਪਾਓ ਚਾਹੇ ਨਾ ਪਾਓ, ਬੰਦਾ ਚਾਹੇ ਬੁੜੀ ਚਾਹੇ, ਕੋਈ ਚੱਕਰ ਨਹੀਂ।
ਠੀਕ ਹੈ, ਉਦਾਂ ਦੀ ਕੋਈ ਦਿੱਕਤ ਨਹੀਂ।
ਹਾਂਜੀ,
ਠੀਕ ਹੈ। ਗੱਭਣ ਕਿਵੇਂ ਫਿਰ ਰਹੀ ਨਹੀਂ?
ਨਹੀਂ ਗੱਭਣ ਨਹੀਂ ਜੀ,
ਠੀਕ ਹੈ, ਖਾਲੀ ਹੋ ਜਾਣੀ।
ਖਾਲੀ ਹੈ ਜੀ।
ਠੀਕ। ਇਹ ਦੋਸਤੋ ਤੁਸੀਂ ਤੁਰਦੀ ਨੂੰ ਚੈੱਕ ਕਰ ਸਕਦੇ ਹੋ, ਦੁੱਧ ਚੰਗੇ ਵਾਲੀ ਹੈਗੀ ਤੇ ਥੋੜਾ ਜਿਹਾ ਗੱਭਣ ਹੋਣ ਦੇ ਵਿੱਚ ਹੀ ਦਿੱਕਤ ਆ ਵੀ ਗੱਭਣ ਨਹੀਂ ਹੈਗੀ। ਤੇ ਵੇਲ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਹੈਗੀ। ਤੇ ਬਾਕੀ ਅਡਰ ਦੀ ਕੁਆਲਿਟੀ ਤੁਹਾਨੂੰ ਦੱਸਦੀ ਹੋਣੀ ਬਹੁਤ ਵਧੀਆ ਹੈਗੀ। ਮਿਲਕ ਵੇਨ ਬਹੁਤ ਚੰਗੀ ਆਉਂਦੀ ਹੈ ਮੋਟੀ, ਦੇਖ ਸਕਦੇ। ਬਾਕੀ ਅਡਰ ਦੇਖ ਸਕਦੇ ਹੋ, ਨਾੜਾਂ, ਥਣਾਂ ਦੇ ਵਿੱਚ ਸਪੇਸ, ਥਣਾਂ ਦਾ ਸਾਈਜ਼ ਬਹੁਤ ਵਧੀਆ ਵਾ। ਬਾਕੀ ਕੱਦ ਕਾਠ ਵੀ ਚੰਗਾ ਗਾ, ਜਿਵੇਂ ਜਰਸੀ ਦਾ ਹੁੰਦਾ ਉਸ ਹਿਸਾਬ ਦੇ ਬਹੁਤ ਵਧੀਆ ਗਾ। ਤੇ ਮੁੱਲ ਇਹਦਾ ਬਾਈ?
ਇਹਦਾ ਮੁੱਲ ਤਰਤਾਲੀ ਹਜ਼ਾਰ ਹੈ ਜੀ।
ਤਰਤਾਲੀ, ਉਹ ਵੀ ਮੌਕੇ ਤੇ ਮਾਨਤਾ ਨਾਲ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜੂਗਾ ਜੀ। ਹਾਂਜੀ,
ਠੀਕ ਹੈ। ਤੇ ਇਹਦੀ ਡਿਟੇਲ ਕੀ ਹੈ?
ਇਹ ਬਾਈ ਜੀ ਦੂਜਾ ਸੂਆ ਸੂੰਦੀ ਹੈ, ਗੱਭਣ ਹੈ।
ਇਹ ਗੱਭਣ ਆ।
ਹਾਂਜੀ, ਇਹ ਲੈ ਜੂਗੀ ਯਾਨੀ ਕਿ ਹਫ਼ਤਾ ਤੋਂ ਦਸ ਦਿਨ ਲੈ ਜੂਗੀ।
ਠੀਕ ਆ, ਹਫ਼ਤੇ ਤੋਂ ਦਸ ਦਿਨਾਂ ਦੀ ਕੱਚੀ ਆ ਇਹ।
ਹਾਂਜੀ, ਇਹ ਆਪਣੀ ਘਰ ਦੀ ਵੈੜ ਹੈ।
ਅੱਛਾ,
ਪਹਿਲੇ ਸੂਏ ਦਾ ਰਿਕਾਰਡ ਇਹਦਾ ਪੰਦਰਾਂ ਕਿਲੋ ਦਾ ਹੈ,
ਪਹਿਲੇ ਸੂਏ ਪੰਦਰਾਂ ਲੀਟਰ ਦਾ ਹੈ।
ਪੰਦਰਾਂ ਲੀਟਰ ਦਾ। ਹਾਂਜੀ, ਇਸ ਵਾਰ ਆਸ ਉਮੀਦ ਯਾਨੀ ਕਿ ਵੱਧ ਗਈ ਹੈ ਜੀ, ਦੇਖੋ ਅਠਾਰਾਂ ਪਾ ਦੇ ਜਾਂ ਵੀਹ ਪਾ ਦੇ ਜੀ।
ਇਸ ਵਾਰ ਕੀ ਉਮੀਦ ਆ? ਠੀਕ ਹੈ, ਦੇਊਗੀ ਵੱਧ ਜਾਣੀ।
ਹਾਂਜੀ ਹਾਂਜੀ, ਤਿਆਰੀ ਚੰਗੀ ਹੈ ਖੈਰ ਵੈੜ ਦੀ, ਸੀਲ ਠੰਡੀ ਹੈ ਇੱਕ ਨੰਬਰ।
ਠੀਕ ਹੈ। ਠੀਕ ਹੈ,
ਬਲ ਢਿੱਲਾ ਤੁਸੀਂ ਦੇਖ ਸਕਦੇ ਹੋ।
ਤਿਆਰੀ ਵਧੀਆ ਗਈ ਹੈ ਨਾ, ਹਜੇ ਢੋਲ ਬਹੁਤ ਆ ਜੀ, ਟੈਲ ਟੁੱਲ ਪੂਰੀ ਪਈ ਹੈਗੀ।
ਹਾਂਜੀ ਹਾਂਜੀ,
ਚੋਣ ਚਾਣ ਚ ਕਿਵੇਂ ਰਹੀ?
ਚੋਣ ਇੱਕ ਨੰਬਰ ਹੈ ਜੀ, ਸੀਲ ਠੰਡੀ ਹੈ, ਕੋਈ ਚੱਕਰ ਨਹੀਂ। ਜਰਸੀਆਂ ਤੁਹਾਨੂੰ ਪਤਾ ਹੀ ਹੈ ਠੰਡੀਆਂ ਹੀ ਹੁੰਦੀਆਂ ਜੀ।
ਤੇ ਰੇਟ ਇਹਦਾ?
ਇਹਦਾ ਰੇਟ ਹੈਗਾ ਜੀ ਅੜਤਾਲੀ ਹਜ਼ਾਰ।
ਇਹਦਾ ਰੇਟ ਅੜਤਾਲੀ ਹਜ਼ਾਰ।
ਹਾਂਜੀ, ਮੌਕੇ ਤੇ ਹੋ ਜੂਗਾ ਜੀ ਮਾਨਤਨ।
ਠੀਕ ਆ, ਮੌਕੇ ਤੇ ਇਹਦੇ ਤੋਂ ਵੀ ਹੋ ਜੂਗਾ ਨਾ।
ਹਾਂਜੀ,
ਠੀਕ ਆ। ਲਓ ਦੋਸਤੋ, ਇਹਦਾ ਰੇਟ ਹੈਗਾ ਅੜਤਾਲੀ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ। ਹਫ਼ਤੇ ਤੋਂ ਦਸਾਂ ਦਿਨਾਂ ਦੀ ਕੱਚੀ ਹੈ, ਬਾਕੀ ਗਰਮੀ ਦੇ ਕਾਰਨ ਪਸ਼ੂ ਦਾ ਪਤਾ ਨਹੀਂ ਹੁੰਦਾ, ਦਿਨ ਵੱਧ ਘੱਟ ਲਿਜਾ ਸਕਦੇ।
ਤੁਸੀਂ ਮੂੰਹ ਦੀ ਬੂਥੀ ਦੇ ਬਣਤਰ ਦਿਖਾ ਸਕਦੇ ਹੋ।
ਬਾਕੀ ਫੇਸ ਦੇਖੋ ਤੁਸੀਂ, ਫੇਸ ਬਹੁਤ ਸੋਹਣਾ ਵਾ। ਦੇਖੋ, ਬਾਕੀ ਬਣਤਰ ਦੇਖ ਸਕਦੇ ਹੋ ਤੁਸੀਂ। ਇਹ ਤਾਂ ਫਿਰ ਦੰਦਾਂ 'ਚ ਹੋਊਗੀ ਕਿਵੇਂ?
ਦੰਦ ਆਪਾਂ ਚੈੱਕ ਨਹੀਂ ਕਰੀ ਜੀ, ਦੇਖ ਲੈਂਦੇ ਆ।
ਬਾਕੀ ਦੋਸਤੋ ਜਿਹਨੂੰ ਫਿੱਟ ਬਹਿੰਦੇ ਤੁਸੀਂ ਆ ਕੇ ਦੇਖ ਲਿਓ ਵੀ ਦੰਦ ਚੈੱਕ ਨਹੀਂ ਕਰੇ ਹੈਗੇ ਬਾਈਆਂ ਨੇ। ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਇਹਦੀ ਵੀ ਬਹੁਤ ਵਧੀਆ ਹੈਗੀ। ਦੇਖ ਸਕਦੇ ਹੋ ਥਣ ਬਹੁਤ ਚੰਗੇ ਹੈਗੇ ਤੇ ਤਿਆਰੀ ਵੀ ਚੰਗੀ ਹੈ, ਬਾਕੀ ਹਜੇ ਕੱਚੀ ਹੈਗੀ। ਮੈਂ ਤਾਂ ਵੀ ਵਧੀਆ ਅਡਰ ਤਿਆਰ ਕਰੂਗੀ, ਚੰਗੀ ਤਿਆਰੀ ਕਰੂਗੀ। ਮਿਲਕ ਵੇਨ ਇਹਦੀ ਵੀ ਦੇਖ ਸਕਦੇ ਹੋ, ਸਪੇਸ ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ। ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ, ਚੰਗੀ ਹੈ।
ਨਾ ਨੰਬਰ ਕਿੰਨਾ ਸੀ? ਅਠਾਨਵੇਂ।
ਜਿਹਨੂੰ ਵੀ ਪਸੰਦ ਆਉਂਦਾ ਤੁਸੀਂ ਕੰਟੈਕਟ ਕਰ ਸਕਦੇ ਹੋ। ਉਹਨਾਂ 'ਚ ਕੋਈ ਵੀ ਨਗ ਪਸੰਦ ਆਉਂਦਾ ਤੁਸੀਂ ਕਾਲ ਕਰ ਸਕਦੇ ਹੋ। ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰ ਲਿਓ, ਪੂਰੀ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਗਾਵਾਂ ਨੂੰ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ।
ਐਡਰੈਸ ਬੋਲ ਦਿਓ ਇੱਕ ਵਾਰ।
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।